ਮਾਨ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਸੀਐਮ ਭਗਵੰਤ ਮਾਨ ਨੂੰ ਜਾਨੋਂ ਮਾਰਨ ਦੀ ਧਮਕੀ ਅੱਤਵਾਦੀ ਗੁਰਪਤਵੰਤ ਪੰਨੂ ਨੇ ਦਿੱਤੀ ਹੈ। ਗੁਰਪਤਵੰਤ ਪੰਨੂ ਨੇ ਸੀਐਮ ਭਗਵੰਤ ਮਾਨ ਅਤੇ ਡੀਜੀਪੀ ਗੌਰਵ ਯਾਦਵ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਗੁਰਪਤਵੰਤ ਪੰਨੂ ਨੇ ਸੀਐਮ ਭਗਵੰਤ ਮਾਨ ਤੇ ਡੀਜੀਪੀ ਗੌਰਵ ਯਾਦਵ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਸਭ ਤੋਂ ਵੱਡੀ ਖਬਰ ਇਸ ਵੇਲੇ ਦੀ news eighteen punjab ਦੇ ਦਰਸ਼ਕਾਂ ਨੂੰ ਅਸੀਂ ਦੱਸ ਰਹੇ ਹਾਂ। ਸੀਐਮ ਭਗਵੰਤ ਮਾਨ ਤੇ ਡੀਜੀਪੀ ਗੌਰਵ ਯਾਦਵ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਛੱਬੀ ਜਨਵਰੀ ਨੂੰ ਗਣਰਾਜ ਦਿਹਾੜੇ ਦੇ ਦਿਨ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ ਹੈ ਗੁਰਪਤਵੰਤ ਪੰਨੂ। ਟੈਰਰ ਗੈਂਗਸਟਰ ਨੈਕਸਸ ਦੇ ਇਸਤੇਮਾਲ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਡੀਜੀਪੀ ਗੌਰਵ ਯਾਦਵ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਹੈ, ਸੀਐਮ ਭਗਵੰਤ ਮਾਨ ਨੂੰ ਵੀ ਜਾਨੋਂ ਮਾਰਨ ਦੀ ਧਮਕੀ। ਔਰ ਧਮਕੀ ਦੇ ਕੌਣ ਰਿਹਾ ਹੈ? ਗੁਰਪਤਵੰਤ ਪੰਨੂ। ਗੁਰਪਤਵੰਤ ਪੰਨੂ ਉਹ ਸ਼ਖਸ ਜਿਹੜਾ ਵਿਦੇਸ਼ ਵਿੱਚ ਬਹਿ ਕੇ ਭਾਰਤ ਵਿਰੋਧੀ ਪ੍ਰੋਪੇਗੈਂਡਾ ਲਗਾਤਾਰ ਚਲਾ ਰਿਹਾ ਹੈ, ਜਿਸ ਦਾ ਇਹ ਕਹਿ ਲਿਆ ਜਾਵੇ ਕਿ ਕੁੱਲ ਮਿਲਾ ਕੇ ਕੰਮ ਧੰਦਾ ਸਿਰਫ ਇੱਕੋ ਹੈ ਕਿ ਭਾਰਤ ਵਿਰੋਧੀ ਬਿਆਨ ਦੇਣਾ ਜਾਂ ਇਸ ਤਰੀਕੇ ਦੀ ਭੜਕਾਊ ਬਿਆਨਬਾਜ਼ੀ ਦੇਣਾ, ਇਸ ਤਰੀਕੇ ਦੀ ਭੜਕਾਊ ਬਿਆਨਬਾਜ਼ੀ ਕਰਨਾ। ਔਰ ਗੁਰਪਤਵੰਤ ਪੰਨੂ ਨੇ ਹੀ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਡੀਜੀਪੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਗਣਰਾਜ ਦਿਹਾੜੇ ਦੇ ਦਿਨ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਗੁਰਪਤਵੰਤ ਪੰਨੂ ਨੇ ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਦੇ ਡੀਜੀਪੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਛੱਬੀ ਜਨਵਰੀ ਗਣਰਾਜ ਦਿਹਾੜੇ ਦੇ ਦਿਨ ਜਾਨੋਂ ਮਾਰਨ ਦੀ ਧਮਕੀ ਗੁਰਪਤਵੰਤ ਪੰਨੂ ਦੇ ਵੱਲੋਂ ਦਿੱਤੀ ਗਈ ਹੈ। ਸਭ ਤੋਂ ਵੱਡੀ ਖਬਰ ਹੈ ਇਸ ਵੇਲੇ ਦੀ, ਸੀਐਮ ਭਗਵੰਤ ਮਾਨ ਅਤੇ ਡੀਜੀਪੀ ਗੌਰਵ ਯਾਦਵ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਮਨੋਜ ਰਾਠੀ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਦੇਣਗੇ ਇਸ ਪੂਰੇ ਮਾਮਲੇ ਤੇ। ਮਨੋਜ, ਗੁਰਪਤਵੰਤ ਪੰਨੂ ਦਾ ਇੱਕ ਹੋਰ ਬਿਆਨ, ਇੱਕ ਹੋਰ ਇਹ ਕਹਿ ਲਿਆ ਜਾਵੇ ਕਿ ਗਿੱਦੜ ਧਮਕੀ, ਇੱਕ ਹੋਰ ਜਿਹੜਾ ਹੈਗਾ ਅਜਿਹਾ ਬਿਆਨ ਜਿਹੜਾ ਉਸ ਨੂੰ ਮੁੜ ਸੁਰਖੀਆਂ ਵਿੱਚ ਤਾਂ ਲਿਆਂਦਾ ਹੈ, ਪਰ ਹਰ ਵਾਰ ਇਸ ਤਰੀਕੇ ਦੇ ਬਿਆਨ ਦੇਣ ਵਾਲਾ ਗੁਰਪਤਵੰਤ ਪੰਨੂ ਕਿੱਥੇ ਗਾਇਬ ਹੋ ਜਾਂਦਾ ਹੈ, ਸਵਾਲ ਇਸ ਗੱਲ ਨੂੰ ਲੈ ਕੇ ਵੀ ਹੈ। ਪਰ ਮਨੋਜ, ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ ਕੀ ਕਿਹਾ ਹੈ ਗੁਰਪਤਵੰਤ ਪੰਨੂ ਨੇ? ਸੋ ਗੁਰਪਤਵੰਤ ਪੰਨੂ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਸੀਐਮ ਭਗਵੰਤ ਮਾਨ ਤੇ ਡੀਜੀਪੀ ਗੌਰਵ ਯਾਦਵ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ ਗੁਰਪਤਵੰਤ ਪੰਨੂ ਦੇ ਵੱਲੋਂ। ਗੁਰਪਤਵੰਤ ਪੰਨੂ ਅਮਰੀਕਾ 'ਚ ਬਹਿ ਕੇ ਦੇਸ਼ ਵਿਰੋਧੀ ਪ੍ਰੋਪੇਗੈਂਡਾ, ਦੇਸ਼ ਵਿਰੋਧੀ ਏਜੰਡਾ ਲਗਾਤਾਰ ਚਲਾ ਰਿਹਾ ਹੈ। ਲਗਾਤਾਰ ਅਜਿਹੇ ਬਿਆਨ ਉਸਦੇ ਸਾਹਮਣੇ ਆਉਂਦੇ ਰਹੇ ਨੇ। ਤੁਹਾਨੂੰ ਯਾਦ ਹੋਏਗਾ ਕਿ ਬੀਤੇ ਦਿਨੀ ਉਸਨੇ ਇੱਕ ਬਿਆਨ ਦਿੱਤਾ ਸੀ ਕਿ ਏਅਰ ਇੰਡੀਆ ਦੇ ਵਿੱਚ ਕੋਈ ਸਫ਼ਰ ਨਾ ਕਰੇ, ਹਾਈਜੈਕ ਕੀਤੀ ਜਾਵੇਗੀ ਫਲਾਈਟ। ਔਰ ਉਸ ਤੋਂ ਬਾਅਦ ਸੁਰੱਖਿਆ ਵਧਾ ਦਿੱਤੀ ਗਈ ਸੀ ਸਾਰੇ ਏਅਰਪੋਰਟਸ ਤੇ, ਤੇ ਉਸ ਤੋਂ ਬਾਅਦ ਗੁਰਪਤਵੰਤ ਪੰਨੂ ਦਾ ਕੋਈ ਥੋ ਪਤਾ ਨਹੀਂ ਸੀ। ਇਸ ਸਭ ਦੇ ਵਿਚਾਲੇ ਕੁਝ ਸਰਗਰਮੀਆਂ ਅਜਿਹੀਆਂ ਵੀ ਹੋਈਆਂ ਜਿਸ ਦੇ ਵਿੱਚ ਗੁਰਪਤਵੰਤ ਪੰਨੂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਦਾ ਜ਼ਿਕਰ ਹੋਇਆ, ਉਸ ਦੇ ਵੱਲੋਂ ਇੱਕ ਖਦਸ਼ਾ ਪ੍ਰਗਟਾਇਆ ਗਿਆ, ਮਾਮਲਾ ਦਰਜ ਕਰਾਇਆ ਗਿਆ ਤੇ ਹੁਣ ਗੁਰਪਤਵੰਤ ਪੰਨੂ ਧਮਕੀ ਦੇ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਜਾਨੋਂ ਮਾਰਨ ਦੀ ਧਮਕੀ ਦਹਿਸ਼ਤਗਰਦ ਗੁਰਪਤਵੰਤ ਪੰਨੂ ਨੇ ਦਿੱਤੀ ਹੈ। ਛੱਬੀ ਜਨਵਰੀ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ ਹੈ ਅੱਤਵਾਦੀ ਗੁਰਪਤਵੰਤ ਪੰਨੂ। ਪੰਜਾਬ ਦੇ ਸੀਐਮ ਅਤੇ ਪੰਜਾਬ ਦੇ ਡੀਜੀਪੀ ਨੂੰ ਜਾਨੋਂ ਮਾਰਨ ਦੀ ਧਮਕੀ ਗੁਰਪਤਵੰਤ ਪੰਨੂ ਦੇ ਵੱਲੋਂ ਦਿੱਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ, ਸੀਐਮ ਮਾਨ ਨੂੰ ਪੰਨੂ ਨੇ ਧਮਕੀ ਦਿੱਤੀ ਹੈ, ਸੀਐਮ ਮਾਨ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ, ਪੰਜਾਬ ਦੇ ਡੀਜੀਪੀ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਸਭ ਤੋਂ ਅਹਿਮ ਖਬਰ, ਅੱਤਵਾਦੀ ਗੁਰਪਤਵੰਤ ਪੰਨੂ ਨੇ ਸੀਐਮ ਮਾਨ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਛੱਬੀ ਜਨਵਰੀ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ ਹੈ ਗੁਰਪਤਵੰਤ ਪੰਨੂ। ਪੰਜਾਬ ਦੇ ਡੀਜੀਪੀ ਨੂੰ ਵੀ ਪੰਜਾਬ ਦੇ ਡੀਜੀਪੀ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ ਗੁਰਪਤਵੰਤ ਪੰਨੂ ਦੇ ਵੱਲੋਂ। ਗੁਰਪਤਵੰਤ ਪੰਨੂ ਨੇ ਧਮਕੀ ਦਿੱਤੀ ਹੈ, ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਦੇ ਡੀਜੀਪੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਔਰ ਗੁਰਪਤਵੰਤ ਪੰਨੂ ਲਗਾਤਾਰ ਅਜਿਹੇ ਬਿਆਨ ਦਿੰਦਾ ਰਿਹਾ ਹੈ ਜਿਹੜੇ ਉਸ ਨੂੰ ਸੁਰਖੀਆਂ ਵਿੱਚ ਰੱਖਦੇ ਨੇ, ਜਿਹੜੇ ਉਸ ਦੀ ਗਤੀਵਿਧੀਆਂ ਤੇ ਸਵਾਲੀਆ ਨਿਸ਼ਾਨ ਖੜੇ ਕਰਦੇ ਨੇ ਔਰ ਉਸ ਦਾ ਏਜੰਡਾ ਜਿਹੜਾ ਹੈਗਾ, ਜਿਸ ਦੇ ਦਮ ਤੇ ਉਸ ਦੀ ਰੋਜ਼ੀ ਰੋਟੀ ਚੱਲਦੀ ਹੈ, ਉਹ ਕਿਤੇ ਨਾ ਕਿਤੇ ਇਸ ਦੇ ਵਿੱਚ ਨਜ਼ਰ ਆਉਂਦਾ ਹੈ। ਦੇਸ਼ ਨੂੰ ਗਾਲਾਂ ਕੱਢੋ, ਭਾਰਤ ਨੂੰ ਗਾਲਾਂ ਕੱਢੋ, ਪੰਜਾਬ ਦੀ ਸਰਕਾਰਾਂ ਨੂੰ ਗਾਲਾਂ ਕੱਢੋ ਔਰ ਆਪਣੀ ਰੋਜ਼ੀ ਰੋਟੀ ਚਲਾਓ। ਸਿਰਫ ਇਸ ਤਰੀਕੇ ਦਾ ਇੱਕ ਪ੍ਰੋਪੇਗੈਂਡਾ ਗੁਰਪਤਵੰਤ ਪੰਨੂ ਲਗਾਤਾਰ ਚਲਾ ਰਿਹਾ। ਔਰ ਇੱਕ ਹੋਰ ਜਿਹੜਾ ਹੈਗਾ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਦਹਿਸ਼ਤਗਰਦ, ਜਿਸ ਦੇ ਵਿੱਚ ਅੱਤਵਾਦੀ ਗੁਰਪਤਵੰਤ ਪੰਨੂ ਨੇ ਧਮਕੀ ਦਿੱਤੀ ਹੈ, ਇੱਕ ਗਿੱਦੜ ਧਮਕੀ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀ ਔਰ ਡੀਜੀਪੀ ਨੂੰ ਜਾਨੋਂ ਮਾਰਨ ਦੀ। ਔਰ ਸਭ ਤੋਂ ਵੱਡੀ ਗੱਲ, ਗੁਰਪਤਵੰਤ ਪੰਨੂ ਛੱਬੀ ਜਨਵਰੀ ਨੂੰ ਅਜਿਹਾ ਕਰਨ ਦੀ ਚੇਤਾਵਨੀ ਦੇ ਰਿਹਾ, ਅਜਿਹਾ ਕਰਨ ਦੀ ਧਮਕੀ ਦੇ ਰਿਹਾ ਹੈ। ਛੱਬੀ ਜਨਵਰੀ ਯਾਨੀ ਗਣਰਾਜ ਦਿਹਾੜੇ ਦੇ ਦਿਨ ਸੀਐਮ ਭਗਵੰਤ ਮਾਨ ਨੂੰ ਔਰ ਡੀਜੀਪੀ ਗੌਰਵ ਯਾਦਵ ਨੂੰ ਜਾਨੋਂ ਮਾਰਨ ਦੀ ਧਮਕੀ ਗੁਰਪਤਵੰਤ ਪੰਨੂ ਦੇ ਵੱਲੋਂ ਦਿੱਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ, ਸੀਐਮ ਭਗਵੰਤ ਮਾਨ ਨੂੰ ਗੁਰਪਤਵੰਤ ਪੰਨੂ ਨੇ ਜਾਨੋਂ ਮਾਰਨ ਦੀ ਇਹ ਧਮਕੀ ਦਿੱਤੀ ਹੈ ਔਰ ਜਾਨੋਂ ਮਾਰਨ ਦੀ ਧਮਕੀ ਛੱਬੀ ਜਨਵਰੀ ਨੂੰ ਦਿੱਤੀ ਗਈ ਹੈ। ਛੱਬੀ ਜਨਵਰੀ ਨੂੰ ਇਸ ਕਾਰਨਾਮੇ ਨੂੰ ਅੰਜਾਮ ਦਿੱਤਾ ਜਾਵੇਗਾ। ਇਹ ਧਮਕੀ ਗੁਰਪਤਵੰਤ ਪੰਨੂ ਦੇ ਰਿਹਾ ਹੈ। ਗੁਰਪਤਵੰਤ ਪੰਨੂ ਉਹ ਸ਼ਖਸ ਜਿਹੜਾ ਭਾਰਤੀ ਸੁਰੱਖਿਆ ਏਜੰਸੀਆਂ ਦੀ ਲਿਸਟ ਦੇ ਵਿੱਚ ਲਿਸਟਡ ਹੈ ਦਹਿਸ਼ਤਗਰਦ ਦੇ ਵਜੋਂ। ਮਨੋਜ ਰਾਠੀ ਮੇਰੇ ਸਹਿਯੋਗੀ ਮੇਰੇ ਨਾਲ ਮੌਜੂਦ ਨੇ, ਸਿੱਧਾ ਰੁਖ ਕਰਦੇ ਹਾਂ ਮਨੋਜ ਦਾ। ਮਨੋਜ, ਕੀ ਜਾਣਕਾਰੀ ਮਿਲ ਪਾ ਰਹੀ ਹੈ, ਗੁਰਪਤਵੰਤ ਪੰਨੂ ਨੇ ਧਮਕੀ ਦਿੱਤੀ ਹੈ?
ਦੇਖੋ, ਬਿਲਕੁਲ ਗਗਨ, ਜਿੱਦਾਂ ਤੁਸੀਂ ਵੀ ਦੇਖਿਆ ਕਿ ਇੱਕ ਵੀਡੀਓ ਕਲਿੱਪ ਬਣਾ ਕੇ ਇਹ ਧਮਕੀ ਜਿਹੜੀ ਹੈ ਦਿੱਤੀ ਗਈ ਹੈ। ਔਰ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਸੀਂ ਗੱਲ ਕਰ ਲਈਏ, DGP Punjab Gaurav yadav, ਸਿੱਧੇ ਤੌਰ ਤੇ ਉਹਨਾਂ ਨੂੰ ਧਮਕੀ ਦਿੱਤੀ ਗਈ ਹੈ। ਔਰ ਜਿਸ ਤਰ੍ਹਾਂ ਵੀਡੀਓ 'ਚ ਵੀ ਜਿਸ ਤਰ੍ਹਾਂ ਉਹ ਕਹਿੰਦਾ ਨਜ਼ਰ ਆ ਰਿਹਾ ਹੈ, ਗੈਂਗਸਟਰ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਜਿਸ ਤਰ੍ਹਾਂ ਉਹਨਾਂ ਦੀ ਟੈਰਰਿਸਟ ਐਕਟੀਵਿਟੀਜ਼ ਹੈ, ਸਾਫ਼ ਤੌਰ ਤੇ ਧਮਕੀ ਦਿੰਦੇ ਨਜ਼ਰ ਆ ਰਿਹਾ ਹੈ। ਔਰ ਇਹ ਵੀਡੀਓਜ਼ ਵੀ ਕਈ ਕਲਿੱਪ ਜਿਹੜੀ ਐਡ ਕੀਤੀ ਗਈ ਹੈ। ਔਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੀ ਧਮਕੀ ਉਹ ਦਿੰਦੇ ਨਜ਼ਰ ਆ ਰਹੇ ਨੇ ਕਿ ਇਸ ਤਰ੍ਹਾਂ ਦੀ ਐਕਟੀਵਿਟੀ ਤੁਹਾਨੂੰ ਮਾਰ ਦਾਂਗੇ, ਇਹ ਕਰ ਦਾਂਗੇ। ਹਾਲਾਂਕਿ ਇਸ ਤੋਂ ਪਹਿਲਾਂ ਵੀ, ਇਹ ਪਹਿਲੀ ਵਾਰ ਨਹੀਂ ਹੈ ਗਗਨ, ਇਸ ਤੋਂ ਪਹਿਲਾਂ ਵੀ ਜੇ ਆਪਾਂ ਦੇਖੀਏ ਕਿ ਪਹਿਲਾਂ ਵੀ ਧਮਕੀਆਂ ਜਿਹੜੀ ਹੈ ਉਹ ਦਿੱਤੀ ਗਈ ਸੀ ਪੰਨੂ ਵੱਲੋਂ। ਹਾਲਾਂਕਿ ਲਗਾਤਾਰ ਇਹਦੇ ਵਿੱਚ ਜਾਂਚ ਏਜੰਸੀਆਂ ਕੰਮ ਕਰ ਰਹੀਆਂ, ਜਾਂਚ ਏਜੰਸੀਆਂ ਵੱਲੋਂ ਲਗਾਤਾਰ ਇਹਦੇ ਵਿੱਚ ਜਿਹੜੀ ਹੈ ਕੰਮ ਕੀਤਾ ਜਾ ਰਿਹਾ। ਔਰ ਸਾਈਬਰ ਸੈੱਲ ਕੇ ਇਹ ਵੀਡੀਓ ਜਿਹੜੀ ਹੈ ਜਦ ਉਹ ਅਪਲੋਡ ਕੀਤੀ ਜਾਂਦੀ ਹੈ, ਇਹ ਕਿੱਥੋਂ ਅਪਲੋਡ ਹੁੰਦੀ ਹੈ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ ਕਿ ਇਹ ਵੀਡੀਓ ਕਿੱਥੋਂ ਅਪਲੋਡ ਹੁੰਦੀ ਹੈ, ਕੌਣ ਇਹਨੂੰ ਚਲਾ ਰਿਹਾ ਹੈ, ਆਈਪੀ ਐਡਰੈਸ ਕੀ ਹੈ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਜਾਂਚ ਏਜੰਸੀਆਂ ਦੇ ਨਾਲ ਨਾਲ ਸਾਈਬਰ ਸੈੱਲ ਜਿਹੜਾ ਪੰਜਾਬ ਪੁਲਿਸ ਦਾ ਉਹ ਵੀ ਇਹਦੇ ਵਿੱਚ ਹੁਣ ਲੱਗ ਚੁੱਕਾ ਹੈ, ਕਿਉਂਕਿ IT ਜਿਹੜਾ ਸੈੱਲ ਹੈ ਪੰਜਾਬ ਪੁਲਿਸ ਦਾ, ਸਾਈਬਰ ਸੈੱਲ ਇਹਦੇ ਵਿੱਚ ਹੈਗਾ। ਹੋਰ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਨੇ, ਜਾਂਚ ਏਜੰਸੀ ਹੈ, ਉਹ ਵੀ ਅਲਰਟ ਮੋਡ ਤੇ। ਕਾਰਨ ਕੀ ਹੈ? ਕਿਉਂਕਿ ਛੱਬੀ ਜਨਵਰੀ ਆਉਣ ਵਾਲੀ ਹੈ, ਛੱਬੀ ਜਨਵਰੀ ਨੂੰ ਲੈ ਕੇ ਵੱਡਾ ਪ੍ਰੋਗਰਾਮ ਹੋਣ ਵਾਲਾ ਹੈ। ਉਸ ਤੋਂ ਪਹਿਲਾਂ ਬਾਈ ਜਨਵਰੀ ਨੂੰ ਵੀ ਕਾਫੀ ਵੱਡਾ ਪ੍ਰੋਗਰਾਮ ਹੈਗਾ ਕਹਿ ਸਕਦੇ ਅਸੀਂ। ਤਾਂ ਇਹ ਸਾਰੀ ਚੀਜ਼ਾਂ ਨੂੰ ਵੇਖਦੇ ਹੋਏ ਕਈ ਚੀਜ਼ਾਂ ਨੂੰ ਲੈ ਕੇ ਜਾਂਚ ਏਜੰਸੀਆਂ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਲਾਪਰਵਾਹੀ ਜਾਂ ਕੋਈ ਵੀ ਇਹਦੇ ਵਿੱਚ ਹਲਕੇ 'ਚ ਨਹੀਂ ਲਿਆ ਜਾ ਸਕਦਾ, ਇਸ ਕਰਕੇ ਅਲਰਟ ਮੋਡ ਤੇ ਪੰਜਾਬ ਪੁਲਿਸ ਹੈਗੀ ਹੈ। ਹਾਲਾਂਕਿ ਛੱਬੀ ਜਨਵਰੀ ਨੂੰ ਲੈ ਕੇ ਪਹਿਲਾਂ ਹੀ ਅਲਰਟ ਮੋਡ ਤੇ ਹੁੰਦੀ ਹੈ ਪੰਜਾਬ ਪੁਲਿਸ, ਲਗਾਤਾਰ ਮੀਟਿੰਗਸ ਦਾ ਦੌਰ ਜਾਰੀ ਹੈ, ਲਗਾਤਾਰ ਡੀਜੀਪੀ ਪੰਜਾਬ ਵੱਲੋਂ ਮੀਟਿੰਗਸ ਦਾ ਦੌਰ ਜਾਰੀ ਹੈ। ਵੱਖ-ਵੱਖ ਜਿੱਥੇ ਵੀ ਪ੍ਰੋਗਰਾਮਸ ਹੋਣੇ ਛੱਬੀ ਜਨਵਰੀ ਨੂੰ ਲੈ ਕੇ, ਉੱਥੇ ਪੁਲਿਸ ਫੋਰਸ ਦੇ ਨਾਲ ਨਾਲ ਹੋਰ ਵੀ ਕਿਸ ਤਰ੍ਹਾਂ ਕੰਮ ਕਰਨਾ ਹੈ ਉਹ ਕੀਤਾ ਜਾ ਰਿਹਾ। ਲੇਕਿਨ ਇਸ ਵਿੱਚ ਇਸ ਵਿਚਾਲੇ ਜੇ ਪੰਨੂ ਇਸ ਤਰ੍ਹਾਂ ਦੀ ਧਮਕੀਆਂ ਦਿੰਦੇ ਨਜ਼ਰ ਆ ਰਹੇ, ਇਸ ਤਰ੍ਹਾਂ ਦੀ ਗੱਲਾਂ ਬਾਤਾਂ ਜਿੱਦਾਂ ਤੁਸੀਂ ਵੀ ਸੁਣੀ, ਲੇਕਿਨ ਕਿਤੇ ਨਾ ਕਿਤੇ ਕਾਫੀ ਅਹਿਮ ਹੋ ਜਾਂਦਾ ਹੈ ਕਿ ਸਿਕਿਉਰਿਟੀ ਦੇ ਪਰਪਸ ਦੇ ਨਾਲ, ਲਾਅ ਐਂਡ ਆਰਡਰ ਦੇ ਪਰਪਸ ਦੇ ਨਾਲ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤੀ ਅਨਸਰ ਜਾਂ ਕੋਈ ਲਾਅ ਐਂਡ ਆਰਡਰ ਖਰਾਬ ਨਾ ਕਰੇ, ਇਹ ਸਾਰੀ ਚੀਜ਼ਾਂ ਨੂੰ ਵੇਖਦੇ ਹੋਏ ਲਗਾਤਾਰ ਮੀਟਿੰਗਸ ਦਾ ਦੌਰ ਜਾਰੀ ਹੈ। ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਹੋਰ ਵੀ ਪੰਜਾਬ ਪੁਲਿਸ ਵੱਲੋਂ, ਸਾਈਬਰ ਸੈੱਲ ਵੱਲੋਂ, I T wing ਵੱਲੋਂ, ਜਾਂਚ ਏਜੰਸੀਆਂ ਵੱਲੋਂ ਇਹਦੇ ਤੇ ਜਿਹੜਾ ਹੈਗਾ ਕੰਮ ਕੀਤਾ ਜਾ ਰਿਹਾ ਹੈ। ਜੀ।
ਬਿਲਕੁਲ, ਜਾਂਚ ਏਜੰਸੀਆਂ ਦੇ ਵੱਲੋਂ ਔਰ ਮੀਡੀਆ ਦੇ ਵੱਲੋਂ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ ਇਹ ਕੰਮ ਕੀਤਾ ਜਾ ਰਿਹਾ, ਏਜੰਸੀਜ਼ ਦੇ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਹੈ ਕਿ ਇਸ ਦੇ ਬਾਰੇ ਹੋਰ ਜਾਣਕਾਰੀ ਜਿਹੜੀ ਹੈਗੀ ਹੈ ਕੱਢੀ ਜਾਵੇ। ਪਰ ਮਨੋਜ, ਸਵਾਲ ਲਗਾਤਾਰ ਉੱਠ ਰਿਹਾ ਹੈ ਕਿ ਗੁਰਪਤਵੰਤ ਪੰਨੂ ਦੀ ਇਹ ਕੋਈ ਪਹਿਲੀ ਧਮਕੀ ਨਹੀਂ ਹੈ, ਇਹ ਅਜਿਹੀ ਕੋਈ ਗਿੱਦੜ ਧਮਕੀ ਪਹਿਲੀ ਧਮਕੀ ਨਹੀਂ ਹੈ ਜਿਹੜੀ ਗੁਰਪਤਵੰਤ ਪੰਨੂ ਨੇ ਦਿੱਤੀ ਹੈ। ਇਸ ਤੋਂ ਪਹਿਲਾਂ ਏਅਰ ਇੰਡੀਆ ਦੇ ਜਹਾਜ਼ ਨੂੰ ਹਾਈਜੈਕ ਕਰਨ ਦੀ ਧਮਕੀ ਹੋਵੇ ਜਾਂ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹ ਕਹਿ ਲਿਆ ਜਾਵੇ ਕਿ ਨੌਜਵਾਨਾਂ ਨੂੰ ਵਰਗਲਾ ਕੇ ਕੁਝ ਪੈਸਿਆਂ ਦਾ ਲਾਲਚ ਦੇ ਕੇ ਦੀਵਾਰਾਂ ਤੇ ਕੰਧਾਂ ਤੇ ਜਿਹੜਾ ਹੈਗਾ ਨਾਰੇ ਲਿਖਣ ਦਾ ਜਿਹੜਾ ਹੈਗਾ ਕੰਮ ਹੋਵੇ, ਇਸ ਤਰੀਕੇ ਦੇ ਕਈ ਸਾਰੇ ਪ੍ਰੋਪਗੈਂਡਾ ਨੇ ਜਿਹੜੇ ਗੁਰਪਤਵੰਤ ਪੰਨੂ ਲਗਾਤਾਰ ਚਲਾਉਂਦਾ ਰਿਹਾ ਹੈ। ਸਵਾਲ ਸਭ ਤੋਂ ਵੱਡਾ ਇਹ ਹੈ ਕਿ ਉਸ ਨੂੰ ਉਸ ਦੇ ਅੰਜਾਮ ਤੱਕ, ਯਾਨੀ ਇਸ ਪੂਰੇ ਪ੍ਰੋਪੇਗੈਂਡਾ ਦੇ ਲਈ ਸਜ਼ਾ ਕਦੋਂ ਦਿੱਤੀ ਜਾਵੇਗੀ, ਸਵਾਲ ਇਸ ਗੱਲ ਨੂੰ ਵੀ ਲਗਾਤਾਰ ਉੱਠਦਾ ਰਿਹਾ ਹੈ। ਮਨੋਜ।
ਦੇਖੋ ਗਗਨ, ਬਹੁਤ ਅਹਿਮ ਸਵਾਲ ਕਿ ਇਹ ਪਹਿਲੀ ਵਾਰ ਨਹੀਂ ਹੈ ਕਿ ਇਸ ਤਰ੍ਹਾਂ ਦੀ ਧਮਕੀ ਉਸ ਵੱਲੋਂ ਦਿੱਤੀ ਗਈ ਹੈ, ਕਿਉਂਕਿ ਪਹਿਲਾਂ ਵੀ ਜਿੱਦਾਂ ਤੁਸੀਂ ਜ਼ਿਕਰ ਕੀਤਾ, ਚਾਹੇ ਉਹ ਏਅਰਪੋਰਟ ਦੀ ਗੱਲ ਹੋਵੇ, ਚਾਹੇ ਉਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਧਮਕੀਆਂ ਦਿੱਤੀ ਗਈ ਹੋਵੇ, ਪਹਿਲਾਂ ਵੀ ਮੁੱਖ ਮੰਤਰੀ ਮਾਨ ਨੂੰ ਤੇ ਡੀਜੀਪੀ ਨੂੰ ਧਮਕੀ ਦਿੱਤੀ ਗਈ ਸੀ। ਲੇਕਿਨ ਇਹ ਕਦ ਫੜਿਆ ਜਾਊਗਾ ਐਕਸ਼ਨ? ਹਾਲਾਂਕਿ ਜਾਂਚ ਏਜੰਸੀਆਂ ਤੇ ਨਾਲ ਨਾਲ ਕਈ ਵੱਡੀ ਏਜੰਸੀਆਂ ਇਹਦੇ ਵਿੱਚ ਕੰਮ ਕਰਦੀਆਂ, ਕਿਸ ਤਰ੍ਹਾਂ ਉਸਦੀ ਜਿਹੜੀ ਐਕਟੀਵਿਟੀ ਹੈ, ਉਸਦੇ ਜਿਹੜੇ ਹੋਰ ਬੰਦੇ, ਪਿਛਲੇ ਦਿਨਾਂ ਦਿੱਲੀ ਦੀ ਸਪੈਸ਼ਲ ਸੈੱਲ ਵੱਲੋਂ ਉਹਨਾਂ ਦੇ ਜਿਹੜੇ ਸਾਥੀ ਹੈ, ਐਸੋਸੀਏਟਸ ਹੈ, ਉਹਨਾਂ ਨੂੰ ਕਾਬੂ ਕੀਤਾ ਗਿਆ ਸੀ। ਇਹ ਉਹੀ ਬੰਦੇ ਸੀਗੇ ਜੋ ਉਹਦੇ ਇਸ਼ਾਰੇ ਤੇ ਪੂਰਾ ਪੇਂਟ ਕਰਦੇ ਸੀਗੇ, ਸੜਕਾਂ ਤੇ ਲਿਖਦੇ ਸੀਗੇ। ਇਹਨਾਂ ਨੂੰ ਫੜਿਆ ਗਿਆ ਸੀਗਾ ਦਿੱਲੀ ਦੀ ਸਪੈਸ਼ਲ ਸੈੱਲ ਵੱਲੋਂ, ਜੋ ਕਿ ਹਰਿਆਣਾ ਦਾ ਰਹਿਣ ਵਾਲਾ ਸੀਗਾ। ਉਸ ਤੋਂ ਪਹਿਲਾਂ ਵੀ ਦਿੱਲੀ ਦੀ ਸਪੈਸ਼ਲ ਸੈੱਲ ਦੇ ਨਾਲ ਨਾਲ ਪੰਜਾਬ ਪੁਲਿਸ ਵੱਲੋਂ ਵੀ ਇੱਕ ਜਿਹੜੇ ਐਸੋਸੀਏਟ ਹੈ ਪੰਨੂ ਦਾ, ਉਹਨੂੰ ਕਾਬੂ ਕੀਤਾ ਗਿਆ ਸੀ। ਕਈ ਚੀਜ਼ਾਂ ਨੂੰ ਲੈ ਕੇ ਹਾਲਾਂਕਿ ਜਾਂਚ ਏਜੰਸੀਆਂ ਵੱਲੋਂ ਕੰਮ ਤਾਂ ਕੀਤਾ ਜਾ ਰਿਹਾ ਹੈ, ਲੇਕਿਨ ਸਵਾਲ ਇਹਦੇ ਵਿੱਚ ਜ਼ਰੂਰ ਹੈ ਕਿਉਂਕਿ ਹਾਲਾਂਕਿ ਐਨਓਸੀ ਦੀ ਐਲਓਸੀ ਦੀ ਗੱਲ ਕਰ ਲਈਏ ਜਾਂ ਰੈੱਡ ਕਾਰਨਰ ਨੋਟਿਸ ਦੀ ਗੱਲ ਕਰ ਲਈਏ, ਕਈ ਚੀਜ਼ਾਂ ਨੂੰ ਲੈ ਕੇ ਜਾਂਚ ਏਜੰਸੀਆਂ ਦੇ ਨਾਲ ਨਾਲ ਕਈ ਵੱਡੇ ਏਜੰਸੀਆਂ ਇਹਦੇ ਵਿੱਚ ਕੰਮ ਕਰ ਰਹੀਆਂ ਕਿ ਜਲਦ ਹੀ ਉਹ ਕਾਬੂ ਕੀਤਾ ਜਾਏਗਾ। ਲੇਕਿਨ ਇਸ ਤਰ੍ਹਾਂ ਦੀ ਧਮਕੀਆਂ, ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ, ਲੇਕਿਨ ਇਹਦੇ ਤੇ ਲਗਾਤਾਰ ਜਾਂਚ ਏਜੰਸੀਆਂ ਜਾਂ ਪੰਜਾਬ ਪੁਲਿਸ ਦੇ ਅਫਸਰ ਕਹਿੰਦੇ ਨਜ਼ਰ ਆ ਰਹੇ ਹੈ ਕਿ ਜ਼ਰੂਰ ਇਹਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ। ਕਈ ਸ਼ਕਤੀਆਂ ਜਾਂ ਕਈ ਹੋਰ ਐਸੋਸੀਏਟ ਵੀ ਪਿਛਲੇ ਦਿਨਾਂ ਫੜੇ ਗਏ ਨੇ, ਜਿਨ੍ਹਾਂ ਤੋਂ ਪੁੱਛਗਿੱਛ ਕਈ ਚੀਜ਼ਾਂ ਦਾ ਖੁਲਾਸਾ ਵੀ ਹੋਇਆ ਹੋਇਆ ਜੀ।
ਬਿਲਕੁਲ, ਕਈ ਕਈ ਚੀਜ਼ਾਂ ਦਾ ਖੁਲਾਸਾ ਵੀ ਹੋਇਆ, ਪਰ ਹਜੇ ਵੀ ਸਵਾਲ ਬਰਕਰਾਰ ਹੈ ਕਿ ਇਸ ਤਰੀਕੇ ਦੀ ਧਮਕੀ, ਇੱਕ ਸੂਬੇ ਦੇ ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀ ਧਮਕੀ, ਔਰ ਉਹ ਵੀ ਛੱਬੀ ਜਨਵਰੀ ਗਣਰਾਜ ਦਿਹਾੜੇ ਦੇ ਦਿਨ ਡੀਜੀਪੀ ਨੂੰ ਜਾਨੋਂ ਮਾਰਨ ਦੀ ਧਮਕੀ। ਮਨੋਜ, ਇਹ ਧਮਕੀ ਸਪੈਸੀਫਿਕਲੀ ਦੋ ਚਿਹਰਿਆਂ ਨੂੰ ਲੈ ਕੇ, ਜਿਹੜੇ ਸੂਬੇ ਦਾ ਚਿਹਰਾ ਨੇ, ਇੱਕ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਇੱਕ ਪੰਜਾਬ ਦੇ ਡੀਜੀਪੀ ਨੇ, ਤੇ ਇਹ ਧਮਕੀ ਦੇਣਾ ਇਸ ਵੇਲੇ ਇਹ ਕਿਸ ਪਾਸੇ ਇਸ਼ਾਰਾ ਕਰਦਾ ਹੈ?
ਦੇਖੋ, ਬਿਲਕੁਲ ਮੁੱਖ ਮੰਤਰੀ ਪੰਜਾਬ, DGP Punjab, ਕਿਉਂਕਿ ਪਿਛਲੇ ਦਿਨਾਂ ਜੇ ਅਸੀਂ ਗੱਲ ਕਰ ਲਈਏ ਜਿਸ ਤਰ੍ਹਾਂ ਦਾ ਐਕਟੀਵਿਟੀ, ਜਿਸ ਤਰ੍ਹਾਂ ਦਾ ਅਸਰ ਵੇਖਣ ਨੂੰ ਮਿਲਿਆ, ਚਾਹੇ ਉਹ ਐਂਟੀ ਗੈਂਗਸਟਰ ਟਾਸਕ ਫੋਰਸ ਅਪ੍ਰੈਲ ਦੇ ਮਹੀਨੇ ਵਿੱਚ ਪਿਛਲੇ ਸਾਲ ਬਣਾਈ ਗਈ ਸੀ, ਉਹਦੇ ਵਿੱਚ ਜਿਸ ਤਰ੍ਹਾਂ ਡਾਟਾ ਦਿੱਤਾ ਗਿਆ ਸੀਗਾ ਪੰਜਾਬ ਪੁਲਿਸ ਵੱਲੋਂ ਕਿ ਕਿਸ ਤਰ੍ਹਾਂ ਇਹ ਪੂਰਾ ਜਿਹੜੇ ਚਾਹੇ ਉਹ ਗੈਂਗਸਟਰ ਹੋਣ, ਚਾਹੇ ਉਹ ਟੈਰਰਿਸਟ ਐਕਟੀਵਿਟੀਜ਼ ਹੋਣ, ਚਾਹੇ ਉਹ ਨਸ਼ਾ ਤਸਕਰ ਹੋਣ, ਕਿਸ ਤਰ੍ਹਾਂ ਉਹਨਾਂ ਨੂੰ ਕਾਬੂ ਕੀਤਾ ਗਿਆ ਹੈ, ਵੱਡੇ ਜਿਹੜਾ ਨੈਕਸਸ ਨੂੰ ਬਸਟ ਕੀਤਾ ਗਿਆ। ਉਸ ਤੋਂ ਇਲਾਵਾ ਥੋੜੇ ਦਿਨ ਪਹਿਲਾਂ ਲਗਾਤਾਰ ਤੁਸੀਂ ਦੇਖਾ ਕਿ ਐਨਕਾਊਂਟਰ ਹੋਏ ਹੈ, ਵੱਡੇ ਜਿਹੜੇ ਗੈਂਗਸਟਰ ਨੇ ਜਾਂ ਉਹਨਾਂ ਦੇ ਐਸੋਸੀਏਟਸ ਨੇ ਫੜੇ ਗਏ ਨੇ, ਉਹਨਾਂ ਦਾ ਬਰੀਫ ਐਨਕਾਊਂਟਰ ਕੀਤਾ ਗਿਆ, ਉਹਨਾਂ ਨੂੰ ਕਾਬੂ ਕੀਤਾ ਗਿਆ, ਵੈਪਨਸ ਰਿਕਵਰ ਕੀਤੇ ਗਏ ਨੇ, ਨਸ਼ਾ ਤਸਕਰ ਵੱਡੇ ਲੈਵਲ ਤੇ ਫੜੇ ਗਏ ਨੇ, ਵੱਡੇ ਵੱਡੇ ਲੈਵਲ ਤੇ ਨਸ਼ਾ ਜਿਹੜਾ ਉਹ ਰਿਕਵਰ ਕੀਤਾ ਗਿਆ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਪਿਛਲੇ ਦਿਨਾਂ ਐਕਟੀਵਿਟੀ ਬਹੁਤ ਜ਼ਿਆਦਾ ਦੇਖਣ ਨੂੰ ਮਿਲੀ ਹੈ। ਔਰ ਗੈਂਗਸਟਰ ਲੈਵਲ ਤੇ ਅਸੀਂ ਗੱਲ ਕਰ ਲਈਏ, ਵੱਡੇ ਗੈਂਗਸਟਰ ਨੂੰ ਵੀ ਕਾਬੂ ਕੀਤਾ, ਉਹਨਾਂ ਦੇ ਐਸੋਸੀਏਟਸ ਨੂੰ ਕਾਬੂ ਕੀਤਾ ਗਿਆ ਹੈ ਔਰ ਵੱਡੇ ਨੈਕਸਸ ਇਹਦੇ ਵਿੱਚ ਬਸਟ ਕੀਤੇ ਗਏ ਨੇ। ਔਰ ਤੁਸੀਂ ਦੇਖੋ ਕਿ ਇਸ ਵੀਡੀਓ 'ਚ ਕਿਤੇ ਨਾ ਕਿਤੇ ਇਹ ਜ਼ਰੂਰ ਚੀਜ਼ਾਂ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਵੀਡੀਓ ਪਾਈ ਗਈ ਹੈ ਕਿ ਉਹਨਾਂ ਨੇ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਹ ਚਾਹੇ ਜੋ ਮਰਜ਼ੀ ਹੋ, ਅਗਲੇ ਚੌਂਕ ਤੇ, ਇਸ ਚੌਂਕ ਤੱਕ, ਅਗਲੇ ਚੌਂਕ ਤੱਕ ਨਹੀਂ ਪਹੁੰਚਣ ਪਾਏਂਗੇ, ਇਸ ਤਰ੍ਹਾਂ ਦੀ ਚੀਜ਼ਾਂ। ਕਿਉਂਕਿ ਬੜਾ ਦੇਖੋ ਲਾਅ ਐਂਡ ਆਰਡਰ ਮੇਨਟੇਨ ਕਰਨਾ, ਲਾਅ ਐਂਡ ਆਰਡਰ ਬਣਾਏ ਰੱਖਣਾ, ਇਹ ਮੁੱਖ ਮੰਤਰੀ, DGP Punjab ਦੀ ਜ਼ਿੰਮੇਵਾਰੀ ਹੁੰਦੀ ਹੈ। ਇਸ ਕਰਕੇ ਉਹ ਸਾਫ਼ ਤੌਰ ਤੇ ਇਹ ਜ਼ਰੂਰ ਕਹਿੰਦੇ ਨਜ਼ਰ ਆਏ ਕਿ ਸਾਰੀ ਚੀਜ਼ਾਂ ਨੂੰ ਵੇਖਦੇ ਹੋਏ ਐਕਸ਼ਨ ਜ਼ਰੂਰ ਲਿੱਤਾ ਜਾ ਰਿਹਾ ਔਰ ਲਾਅ ਐਂਡ ਆਰਡਰ ਜਿਹੜਾ ਵੀ ਖਰਾਬ ਕਰੂਗਾ, ਚਾਹੇ ਉਹ ਗੈਂਗਸਟਰ ਹੋ, ਚਾਹੇ ਉਹ ਟੈਰਰਿਸਟ ਐਕਟੀਵਿਟੀ ਹੋ, ਚਾਹੇ ਉਹ ਨਸ਼ਾ ਤਸਕਰ ਹੋ, ਉਹਨਾਂ ਨੂੰ ਨਹੀਂ ਛੱਡਿਆ ਜਾਏਗਾ।